ਜੀ ਸਾਰਿਆਂ ਨੂੰ। ਮੈਂ ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਈ ਹਾਂਗੀ ਬਾਹਾਂ ਤੇ, ਬਾਹਾਂ ਨੂੰ ਆਪਾਂ ਕਿਵੇਂ ਕੱਟ ਕਰ ਸਕਦੇ ਹਾਂ ਤੇ ਬਾਹਾਂ ਦੇ ਵਿੱਚ ਆਪਾਂ ਕਾਟ ਕਿਸ ਤਰ੍ਹਾਂ ਪਾਉਣੀ ਆ। ਬਿਲਕੁਲ ਸੌਖੇ ਤਰੀਕੇ ਨਾਲ ਦੱਸੂਗੀ, ਕੋਈ ਵੀ ਐਵੇਂ ਨਹੀਂ ਦੱਸੂਗੀ ਵੀ ਇੱਧਰ ਨੂੰ ਨਿਸ਼ਾਨੀ ਲਾਓ, ਉੱਧਰ ਨੂੰ ਨਿਸ਼ਾਨੀ ਲਾਓ, ਬਹੁਤ ਹੀ ਸੌਖੇ ਤਰੀਕੇ ਨਾਲ ਦੱਸੂਗੀ। ਤੇ ਇਹਦੇ ਨਾਲ ਦੀ ਮੈਂ ਵੀਡੀਓ ਕਮੀਜ਼ ਦੀ ਹੈ ਜਿਹੜੀ ਅਪਲੋਡ ਕਰ ਦਿੱਤੀ ਹੈ ਆਪਣੇ ਚੈਨਲ ਉੱਪਰ, ਉਹ ਤੁਸੀਂ ਦੇਖ ਸਕਦੇ ਹੋ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਠੀਕ ਹੈ ਜੀ। ਹੁਣ ਆਪਾਂ ਨੇ ਇਹ ਪੰਜ ਮੀਟਰ ਕੱਪੜਾ ਸੀਗਾ ਆਪਣੇ ਕੋਲੇ, ਆਪਾਂ ਨੇ ਕਮੀਜ਼ ਦੀ ਕਟਾਈ ਕਰ ਲਈ ਆ ਤੇ ਹੁਣ ਆਪਾਂ ਉਹਦੇ ਵਿੱਚੋਂ ਬਾਕੀ ਕੱਪੜੇ ਚੋਂ ਬਾਹਾਂ ਦੀ ਜਿਹੜੀ ਕਟਾਈ ਆ ਉਹ ਕਰਨੀ ਆ। ਠੀਕ ਹੈ ਜੀ। ਤੇ ਆਪਾਂ ਇਹਨੂੰ ਦੂਹਰਾ ਫੋਲਡ ਕਰ ਲਿਆ ਇਸ ਤਰ੍ਹਾਂ ਤੇ ਹੁਣ ਆਪਾਂ ਇੱਕ ਵਾਰ ਇਹਨੂੰ ਫੇਰ ਫੋਲਡ ਕਰਾਂਗੇ ਇਸ ਤਰ੍ਹਾਂ। ਵੀਹ ਇੰਚ ਤੇ ਆਪਾਂ ਬਾਹਾਂ ਦਾ ਮਾਰਕ ਕਰਾਂਗੇ। ਅਠਾਰਾਂ ਇੰਚ ਦੀਆਂ ਬਾਹਾਂ ਨੇ, ਦੋ ਇੰਚ ਆਪਾਂ ਐਕਸਟਰਾ ਲਵਾਂਗੇ। ਠੀਕ ਹੈ ਜੀ। ਪਹਿਲਾਂ ਆਪਾਂ ਇੱਥੋਂ ਕੱਪੜਾ ਕੱਟ ਕਰ ਲਾਂਗੇ। ਹੁਣ ਆਪਾਂ ਨੇ ਇਹਦੇ ਪਹਿਲਾਂ ਕਾਟ ਪਾਉਣ ਤੋਂ ਪਹਿਲਾਂ ਆਪਾਂ ਇਹਦੇ ਫਲਾਵਰ ਚੈੱਕ ਕਰਨੇ ਨੇ ਵੀ ਕਿੱਧਰਲੀ ਸਾਈਡ ਨੂੰ ਜਾ ਰਹੇ ਨੇ। ਇਹਦੇ ਫਲਾਵਰ ਨੇ ਜਿਹੜੇ ਵੱਡੇ ਉਹ ਉੱਧਰਲੀ ਸਾਈਡ ਨੂੰ ਜਾ ਰਹੇ ਨੇ, ਤਾਂ ਆਪਾਂ ਕਾਟ ਇੱਧਰਲੀ ਸਾਈਡ ਹੀ ਪਾਵਾਂਗੇ, ਇੱਧਰਲੀ ਸਾਈਡ ਕਾਟ ਪਾਵਾਂਗੇ। ਠੀਕ ਹੈ ਜੀ। ਹੁਣ ਆਪਾਂ ਨੇ ਇੱਥੋਂ ਸਾਢੇ ਤਿੰਨ ਇੰਚ ਜਿੱਧਰਲੀ ਸਾਈਡ ਤੋਂ ਖੁੱਲਾ ਨਾ ਉੱਧਰਲੀ ਸਾਈਡ ਤੋਂ ਆਪਾਂ ਨੇ ਸਾਢੇ ਤਿੰਨ ਇੰਚ ਤੇ ਮਾਰਕ ਕਰ ਲੈਣਾ। ਸਾਢੇ ਤਿੰਨ ਇੰਚ ਤੇ ਆਪਾਂ ਨੇ ਮਾਰਕ ਕਰ ਲੈਣਾ। ਮੋਢਾ ਮਿਣਨਾ ਆਪਾਂ ਨੇ ਵੀ ਦਸ ਇੰਚ ਹੈਗਾ, ਦਸ ਇੰਚ ਹੈਗਾ ਇਹ। ਜੇ ਕੋਈ ਜ਼ਿਆਦਾ ਕਿਸੇ ਨੂੰ ਮੋਢੇ ਦੀ ਜ਼ਰੂਰਤ ਆ ਹਨਾ, ਕੋਈ ਜ਼ਿਆਦਾ ਹੈਲਦੀ ਨੇ ਤਾਂ ਉਹ ਆਪਣਾ ਜੋੜ ਪਾ ਸਕਦੇ ਨੇ। ਇੱਥੇ ਜੋੜ ਵਾਲੀ ਵੀਡੀਓ ਵੀ ਮੈਂ ਅਪਲੋਡ ਕਰ ਦਿੱਤੀ ਹੈ ਆਪਣੇ ਚੈਨਲ ਉੱਪਰ, ਉਹ ਵੀ ਤੁਸੀਂ ਦੇਖ ਸਕਦੇ ਹੋ ਵੀ ਬਾਹਾਂ ਵਿੱਚ ਜੋੜ ਆਪਾਂ ਨੇ ਕਿਸ ਤਰ੍ਹਾਂ ਪਾਉਣਾਗਾ। ਤੇ ਸਾਢੇ ਤਿੰਨ ਇੰਚ ਤੇ ਹੁਣ ਆਪਾਂ ਨੇ ਇੱਥੇ ਮਾਰਕ ਕਰ ਲਿਆ। ਹੁਣ ਆਪਾਂ ਨੇ ਇੱਥੋਂ ਕਾਟ ਪਾਉਣੀ ਹੈ ਜਿਹੜੀ ਇਸ ਤਰ੍ਹਾਂ ਰੇਬ ਕਰ ਕਰਕੇ ਹੀ ਪਾਉਣੀ ਆ। ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ ਰੇਬ ਕਰਕੇ ਪਾਉਣੀ ਆ। ਆਹ ਮਾਰਕ ਕੀਤਾ ਹੈ ਜਿਹੜਾ, ਇਹ ਤੁਹਾਨੂੰ ਪਤਾ ਹੀ ਹੈ ਮੈਂ ਜਦੋਂ ਮਾਰਕ ਕੀਤਾ ਸੀ ਉਦੋਂ ਹੋਇਆ ਹੋਇਆ। ਤੇ ਘੱਟ ਦੇ ਧਿਆਨ ਦੇਣਾ ਵੀ ਇਹ ਆਪਾਂ ਨੇ ਕਿਵੇਂ ਪਾਈ ਆ। ਸਾਢੇ ਤਿੰਨ ਇੰਚ ਤੇ ਆਪਾਂ ਨੇ ਇੱਥੇ ਮਾਰਕ ਕੀਤਾ, ਉੱਪਰੋਂ ਆਪਾਂ ਨੇ ਇੱਥੋਂ ਹਲਕਾ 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 ਰੇਬ ਕਰਦੇ ਕਰਦੇ ਆਪਾਂ ਨੇ ਜਿਹੜੀ ਇਹ ਕਾਟ ਆ ਉਹਦੇ ਨਾਲ ਇਹਨੂੰ ਮਿਲਾ ਦੇਣਾ। ਠੀਕ ਆ ਜੀ। ਤੇ ਆਪਾਂ ਨੇ ਹੁਣ ਇੱਥੇ ਬਾਹਾਂ ਜਿਹੜੀਆਂ ਮੂਹਰਲੀ ਸਾਈਡ ਤੋਂ ਰੱਖਣੀਆਂ ਨੇ, ਛੇ ਇੰਚ ਤੇ ਆਪਾਂ ਮਾਰਕ ਕਰਾਂਗੇ, ਇੱਕ ਡੇਢ ਇੰਚ ਆਪਾਂ ਐਕਸਟਰਾ ਲਵਾਂਗੇ। ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਇਹਦੇ ਨਾਲ ਮਿਲਾ ਦਾਂਗੇ। ਠੀਕ ਹੈ ਜੀ। ਤੇ ਹੁਣ ਆਪਾਂ ਨੇ ਇੱਥੇ ਕਾਟ ਪਾਉਣੀ ਆ। ਜਿੱਥੇ ਜਿੱਥੇ ਆਪਾਂ ਨੇ ਮਾਰਕ ਕੀਤਾ ਉੱਥੇ ਉੱਥੋਂ ਹੀ ਆਪਾਂ ਨੇ ਇਹ ਕਾਟ ਪਾ ਦੇਣੀ ਆ। ਬਹੁਤ ਹੀ ਸੌਖਾ ਤਰੀਕਾ ਹੈ ਇਹ ਕਾਟ ਪਾਉਣ ਦਾ। ਇਸ ਤਰ੍ਹਾਂ ਤੁਸੀਂ ਕਾਟ ਪਾ ਸਕਦੇ ਹੋ। ਇੱਥੇ ਆਪਾਂ ਨੇ ਟੱਕ ਲਗਾ ਦੇਣਾ।
ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਠੀਕ ਹੈ ਜੀ। ਤੇ ਹੁਣ ਆਪਾਂ ਨੇ ਜਦੋਂ ਆਹ ਫਰੰਟ ਕਾਟ ਪਾਉਣੀ ਆ ਨਾ, ਤਾਂ ਜਾਂ ਅੰਦਰ ਕੱਪੜਾ ਸਿੱਧਾ ਹੋਵੇ ਜਾਂ ਪੁੱਠਾ ਹੋਵੇ, ਤੇ ਆਪਾਂ ਨੇ ਇਹ ਚੀਜ਼ ਦਾ ਧਿਆਨ ਦੇਣਾ ਵੀ ਕਾਟ ਆ ਜਿਹੜੀ ਅਲੱਗ-ਅਲੱਗ ਪਵੇ, ਦੋਨੇ ਬਾਹਾਂ 'ਚ ਇੱਕ ਪਾਸੇ ਦੀ ਉਹ ਨਾ ਪਵੇ ਹਨਾ। ਤੇ ਆਪਾਂ ਨੇ ਇੱਥੇ ਇੱਕ ਇੰਚ ਦੀ ਕਾਟ ਪਾ ਦੇਣੀ ਆ।
ਦੇਖ ਸਕਦੇ ਹੋ ਤੁਸੀਂ, ਇੱਕ ਇੰਚ ਦੀ ਆਪਾਂ ਨੇ ਦੇਖੋ ਕਾਟ ਪਾਤੀ। ਇਹ ਆਪਾਂ ਨੇ ਫਰੰਟ ਉੱਪਰਲੇ ਦੋ ਪੱਲਿਆਂ ਦੇ ਵਿੱਚ ਹੀ ਪਾਉਣੀ ਆ, ਨਿਚਲੇ ਪੱਲਿਆਂ ਦੇ ਵਿੱਚ ਨਹੀਂ ਪਾਉਣੀ ਹੈਗੀ। ਤੇ ਜਾਂ ਅੰਦਰਲੀ ਸਾਈਡ ਸਿੱਧਾ ਹੋਵੇ ਜਾਂ ਪੁੱਠਾ ਹੋਵੇ, ਨਹੀਂ ਤਾਂ ਜੇ ਅੰਦਰਲੀ ਸਾਈਡ ਇੱਕ ਪੁੱਠਾ ਸਿੱਧਾ ਹੋ ਗਿਆ ਤਾਂ ਬਾਹਾਂ ਇੱਕ ਸਾਈਡ ਦੀਆਂ ਹੀ ਬਣ ਜਾਣਗੀਆਂ ਦੋਨੇ। ਤੇ ਇਹ ਗੱਲ ਦਾ ਆਪਾਂ ਨੇ ਪੂਰਾ ਧਿਆਨ ਰੱਖਣਾ। ਹੁਣ ਆਪਾਂ ਇੱਥੇ ਕਾਟ ਪਾ ਦੇਣੀ ਆ। ਆ ਆਪਾਂ ਨੇ ਕਾਟ ਪਾ ਦਿੱਤੀ ਆ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਨਾ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।